ਹੋਊ। ਬੰਤ ਨੇ ਸਾਈਕਲ ਲਾਇਆ ਸਟੈਂਡ ਤੇ। ਬਾਊ ਨੂੰ "ਸਤਿ ਸ੍ਰੀ ਅਕਾਲ ਬਾਊ ਜੀ" ਆਖ ਗੱਡੀ ਤੇ ਲੀੜਾ ਮਾਰਨ ਲੱਗਾ। ਬਾਊ ਕਹਿੰਦਾ, "ਲੀੜੇ ਤੇ ਟਾਈਮ ਨਾ ਖਰਾਬ ਕਰ, ਗੱਡੀ ਕੱਢ। ਆਪਣੀ ਡੀਲ ਐ ਵੱਡੀ ਪਾਰਟੀ ਨਾਲ, ਹੱਥੋਂ ਨਾ ਨਿਕਲ ਜੇ, ਤੁਰ ਪਾ ਛੇਤੀ।" ਗੱਡੀ ਕੱਢੀ, ਭਜਾ ਲਈ, ਵਾਟ ਲੰਬੀ ਸੀ। ਬਾਊ ਨੇ ਗੱਲ ਤੋਰੀ, "ਬੰਤ, ਕੀ ਗੱਲ, ਦੋ ਦਿਨ ਲਾ ਤੇ, ਕੋਈ ਢਿੱਲਾ ਸੀ, ਕੰਮ ਤੇ ਨਹੀਂ ਆਇਆ? ਸੁੱਖ ਐ? ਤੇਰੇ ਤੋਂ ਬਿਨਾਂ ਮੇਰਾ ਹੋਰ ਬੰਦੇ ਨਾਲ ਜਾਣ ਨੂੰ ਜੀਅ ਨਹੀਂ ਕਰਦਾ।" "ਨਹੀਂ ਨਹੀਂ ਬਾਊ ਜੀ, ਖੈਰ ਐ, ਉਹ ਤਾਂ ਮੈਂ ਕੁੜੀ ਦਾ ਸੰਧਾਰਾ ਦੇਣ ਗਿਆ ਸੀ, ਦੂਰ ਐ ਬਾਹਲੀ, ਚਿਰ ਹੋ ਗਿਆ ਸੀ ਗਏ ਨੂੰ। ਮੈਂ ਕਿਹਾ ਰਾਤ ਰਹਿ ਆਵਾਂ, ਤਾਂ ਲੱਗ ਗਏ ਦੋ ਦਿਨ।" ਬਾਊ ਨੂੰ ਬੰਤ ਦੀ ਗੱਲ ਰੜਕੀ, ਮਨ 'ਚ ਆਖਣ ਲੱਗਾ, ਦੋ ਸੁੱਟੀਆਂ ਨਜਾਇਜ਼ ਕਰ ਗਿਆ। ਬੋਲਿਆ, "ਕੀ ਦੇ ਆਇਆ?" "ਦੇਣਾ ਤਾਂ ਕੀ ਐ ਹੁੰਦਾ ਬਾਊ ਜੀ ਗਰੀਬਾਂ ਨੇ, 4 ਕਿਲੋ ਬਿਸਕੁਟ, 100 ਰੁਪਏ ਦੇ ਤੇ।" ਸੇਠ ਹੱਸਿਆ। ਉਹਨੂੰ ਐਂ ਲੱਗਾ ਜਿਵੇਂ ਬੰਤ ਵਰਗਿਆਂ ਦੀ ਗਰੀਬੀ ਦਾ ਰਾਜ਼ ਉਹਨੂੰ ਅੱਜ ਪਤਾ ਲੱਗ ਗਿਆ ਹੋਵੇ। ਕਹਿੰਦਾ, "300-400 ਦਾ ਤੇਲ ਫੂਕਤਾ ਹੋਊ, 1000 ਦੀਆਂ ਦੋ ਦਿਹਾੜੀਆਂ ਛੱਡੀਆਂ, 400 ਦੇ ਬਿਸਕੁਟ ਵੀ ਹੋਣਗੇ, 100 ਦਿੱਤਾ ਵੀ ਹੋਊ, 500 ਉਹਨਾਂ ਦਾ ਵੀ ਲੱਗਾ ਹੋਊ। ਇਹਦੇ ਨਾਲੋਂ 1000 ਰੁਪਈਏ ਗੂਗਲ ਪੇ ਕਰ ਦਿੰਦਾ, ਨਾਲੇ ਭਕਾਈ ਬਚਦੀ, ਨਾਲੇ 1000-1500 ਦੋਏ ਧਿਰਾਂ ਦਾ ਬਚ ਜਾਣਾ ਸੀ।" ਬੰਤ ਬਾਊ ਵੱਲ ਝਾਕਿਆ। "ਬਾਊ ਜੀ, ਰਿਸ਼ਤੇ ਕਾਰੋਬਾਰ ਨਹੀਂ ਹੁੰਦੇ, ਕਮਾਈ ਹੁੰਦੇ ਨੇ, ਇਹ ਸਾਂਭਣੇ ਪੈਂਦੇ ਨੇ। ਜੇ ਮੈਂ 1000 ਪਾ ਵੀ ਦਿੰਦਾ, ਫਿਰ 1000 ਨਾਲ ਕਿਹੜਾ ਮੇਰੀ ਗਰੀਬੀ ਨਿਕਲ ਜਾਣੀ ਸੀ, ਨਾ ਹੀ ਕੁੜੀ ਦੀ ਗਰੀਬੀ ਨਿਕਲ ਜਾਣੀ ਸੀ 1000 ਨਾਲ। ਇਹ ਤਾਂ ਕੁੜੀ ਦੇ ਸ਼ਰੀਕੇ ਕਬੀਲੇ 'ਚ ਦੱਸਣਾ ਹੁੰਦਾ ਹੈ ਕਿ ਸਾਡੀ ਵਿਆਹੀ ਐ, ਸਿੱਟੀ ਨਹੀਂ, ਕੱਢੀ ਨਹੀਂ ਘਰੋਂ, ਹੈਗੇ ਆ ਮਗਰ ਇਹਦਾ ਦੁੱਖ ਦਾ ਸੁੱਖ ਦਾ ਪੁੱਛਣ ਵਾਲੇ। ਇਹ ਤਾਂ ਦੱਸਣ ਜਾਣਾ ਹੁੰਦਾ ਹੈ, ਵਸਦੇ ਆ ਪੇਕੇ। ਜਦੋਂ ਜਿਉਂਦਾ ਦਿਸਣਾ ਹੋਵੇ, ਉਦੋਂ ਬਾਊ ਜੀ ਹਿਸਾਬ ਕਿਤਾਬ ਨਹੀਂ ਕਰੀਦੇ। ਇੱਕ ਗੱਲ ਹੋਰ ਐ ਬਾਊ ਜੀ, ਜਿਨ੍ਹਾਂ ਧੀਆਂ ਦਾ ਕੋਈ ਨਹੀਂ ਹੁੰਦਾ ਮਾਪਾ ਪੇਕਾ, ਉਹਨਾਂ ਨਾਲੋਂ ਵੀ ਜ਼ਿਆਦਾ ਦੁੱਖ ਉਹਨਾਂ ਧੀਆਂ ਨੂੰ ਹੁੰਦਾ ਜਿਨ੍ਹਾਂ ਦੇ ਹੁੰਦੇ ਸੁੰਦੇ ਕੋਈ ਨਹੀਂ ਜਾਂਦਾ।" ਬਾਊ ਪੱਥਰ ਹੋ ਗਿਆ ਸੁਣ ਕੇ, ਹੁੰਗਾਰਾ।